ਅਹ ਸਤਿ ਸ਼੍ਰੀ ਅਕਾਲ ਜੀ, Aone Punjabi Tv ਨਾਲ ਜੁੜੇ ਹੋਏ ਤਮਾਮ ਦਰਸ਼ਕਾਂ ਦਾ ਸਤਪਾਲ ਭਾਗੀ ਵੱਲੋਂ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਅਸੀਂ ਮੋਗਾ ਸ਼ਹਿਰ ਦੇ ਵਿੱਚ ਮੌਜੂਦ ਹਾਂ ਔਰ ਅੱਜ ਤੱਕ ਤੁਸੀਂ ਅਹ, ਦ- ਪੂਰੀ ਦੁਨੀਆ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਔਰ ਖਾਸ ਜੇ ਗੱਲ ਕਰ ਲਈਏ ਮੋਗਾ ਦੇ ਵਿੱਚ ਬੜੇ ਬੜੇ ਸਕੈਮ ਸੁਣੇ ਹੋਣਗੇ, ਬੜੇ ਬੜੇ ਘੁਟਾਲੇ ਸੁਣੇ ਹੋਣਗੇ, ਪਰ ਅੱਜ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਮੋਗਾ ਨਗਰ ਨਿਗਮ ਦੇ ਵਿੱਚ ਇੱਕ ਜਿਹੜਾ ਹੈਗਾ ਅਹ ਨਗਰ ਨਿਗਮ ਦੇ ਵਿੱਚ ਅਹ ਜਿਹੜਾ ਹੈਗਾ ਐਡਵਰਟਾਈਜ਼ਮੈਂਟ ਮੈਂ ਮੈਂਟ ਸਕੈਮ ਆ, ਮੋਗਾ ਨਗਰ ਨਿਗਮ ਦੇ ਪੂਰੇ ਜਿਹੜੀਆਂ ਹੈਗੀਆਂ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਤੇ ਆਲਾ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਹੈਗਾ ਸਕੈਮ ਆ, ਉਹਦਾ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ। ਮੇਰੇ ਨਾਲ ਮੌਜੂਦ ਨੇ ਅੱਜ ਅਮਰਦੀਪ ਅਨੇਜਾ ਜੀ, ਆਰਟੀਆਈ ਸੋਸ਼ਲ ਐਕਟਿਵਿਸਟ ਨੇ। ਉਹਨਾਂ ਨੂੰ ਜਾਣਨਾ ਚਾਹਾਂਗੇ ਕਿ ਇਹ ਸਾਰਾ ਪੂਰਾ ਮਾਮਲਾ ਹੈ ਕੀ ਆ। ਅਹ ਪਹਿਲੇ ਕੁਝ ਦਿਨਾਂ ਦੇ ਵਿੱਚ ਤੁਹਾਨੂੰ ਇਹ ਲੱਗਦਾ ਸੀ ਵੀ ਇਹ ਘੁਟਾਲਾ ਜਿਹੜਾ ਹੈਗਾ ਛੋਟਾ ਮੋਟਾ, ਪਰ ਜਦੋਂ ਇਹਦੀਆਂ ਪਰਤ ਦਰ ਪਰਤਾਂ ਖੁੱਲੀਆਂ ਤੇ ਇਹ ਜਿਹੜਾ ਘੁਟਾਲਾ ਹੈਗਾ ਲੱਖਾਂ ਦੇ ਵਿੱਚੋਂ ਨਿਕਲ ਕੇ ਕਰੋੜਾਂ ਦੇ ਵਿੱਚ ਹੋਣ ਜਾ ਰਿਹਾ ਵਾ। ਅਹ ਇਹ ਸਾਰੇ ਪੂਰੇ ਮਾਮਲੇ ਦੀ ਜਿਹੜੀ ਹੈਗੀ ਆ ਸੱਚਾਈ ਆ, ਅਮਰਦੀਪ ਸਿੰਘ ਅਨੇਜਾ ਜੀ ਜੋ ਆਰਟੀਆਈ ਐਕਟਿਵਿਸਟ ਨੇ, ਉਹਨਾਂ ਤੋਂ ਜਾਣਨਾ ਚਾਹਾਂਗੇ। ਅਹ ਅਨੇਜਾ ਜੀ, ਸਭ ਤੋਂ ਪਹਿਲਾਂ ਤੁਹਾਡਾ aone punjabi tv ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅਨੇਜਾ ਜੀ। ਅਹ ਲੱਗਦਾ ਨਹੀਂ ਹੈਗਾ ਸੀ ਵੀ ਪਹਿਲਾਂ ਬੜੇ ਲੋਕਾਂ ਨੇ ਸੁਣਿਆ ਸੀ, ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਤੁਸੀਂ ਅਹ ਜਿਹੜੇ ਤੁਹਾਡੇ ਕੋਲੇ ਪ੍ਰੂਫ ਹੈ, ਜਿਹੜੀ ਤੁਸੀਂ ਸਟੱਡੀ ਕੀਤੀ ਹੈ ਸਾਰੀ ਔਰ ਤੁਹਾਡੇ ਕੋਲੇ ਵਿਦ ਪ੍ਰੂਫ ਜਿੰਨੇ ਤੁਹਾਡੇ ਇਹਦੇ ਵਿੱਚ ਆਲਾ ਅਫਸਰ ਜਿਹੜੇ ਹੈਗੇ ਆ ਇਨਵੋਲਵਮੈਂਟ ਲੱਗਦੀ ਆ, ਇਹ ਜਿਹੜੇ ਹੈਗੇ ਆ ਕਰੋੜਾਂ ਤੱਕ ਜਾ ਸਕਦਾ ਹੈ ਘੁਟਾਲਾ।
ਬਿਲਕੁਲ।
ਪੂਰਾ ਮਾਮਲਾ ਕੀ ਹੈ ਔਰ ਕਿੱਥੋਂ ਸਟਾਰਟਿੰਗ ਹੋਈ ਜੀ?
ਸਰ, ਇਹ ਜਿਹੜਾ ਕੈਮ ਸਕੈਮ ਹੈਗਾ ਹੈ, ਜਿਹਨੂੰ ਆਪਾਂ ਘਪਲਾ ਕਹਿੰਦੇ ਨੇ ਪੰਜਾਬੀ ਚ, ਕਾਰਨ ਹੈ ਕਿ ਤੁਸੀਂ ਘਪਲੇ ਦੇਖੇ ਹੋਣਗੇ ਬਹੁਤ ਤਰ੍ਹਾਂ ਦੇ, ਵੱਖ-ਵੱਖ ਤਰ੍ਹਾਂ ਦੇ ਘਪਲੇ।
ਹਾਂਜੀ ਜੀ।
ਇਹ ਵੀ ਇੱਕ ਘਪਲੇ ਵਿੱਚ ਇੱਕ ਘਪਲਾ ਨਿਕਲਿਆ। ਕਾਰਨ ਕੀ ਇਹਦਾ, ਜੇ ਆਪਾਂ ਦੇਖੀਏ ਤਾਂ ਹੋ ਕਿਵੇਂ ਸਕਦਾ ਕਿ ਇਹ ਪਹਿਲਾਂ ਦੇ- ਦੇਖਣ ਦੇ ਵਿੱਚ ਇੱਕ ਕੋਈ ਛੋਟਾ ਮੋਟਾ ਕੋਈ ਲੱਖਾਂ ਦਾ ਸਕੈਮ ਲੱਗਦਾ ਸੀ ਕਿ ਜਿਹਨੂੰ ਕੋਈ ਅਫਸਰ ਮੰਨਣ ਨੂੰ ਤਿਆਰ ਨਹੀਂ ਸੀ ਵੀ ਇਦਾਂ ਦਾ ਵੀ ਕੋਈ ਘਪਲਾ ਹੋ ਸਕਦਾ, ਨਾ ਕੋਈ ਅਧਿਕਾਰੀ ਮੰਨਣ ਨੂੰ ਤਿਆਰ ਸੀ ਤੇ ਨਾ ਹੀ ਕੋਈ ਅਫਸਰ ਵੀ। ਤੇ ਕਾਰਨ ਕੀ ਹੈ, ਫਿਰ ਜਦੋਂ ਮੈਂ ਇਹਦੇ ਤੇ ਸਟੱਡੀ ਕਰ ਰਿਹਾ ਸੀ, ਵਰਕ ਕਰ ਰਿਹਾ ਸੀ, ਸਾਡੇ ਕੋਲ ਡਾਕੂਮੈਂਟੇਸ਼ਨ ਅਸੀਂ ਆਰਟੀਆਈ ਪਾਈਆਂ, ਮੈਂ ਪਾਈਆਂ ਤੇ ਹੋਰ ਵੀ ਲੋਕਾਂ ਨੇ ਪਾਈਆਂ, ਸਾਨੂੰ ਇਨਫੋਰਮੇਸ਼ਨਾਂ ਮਿਲਦੀਆਂ ਗਈਆਂ ਤੇ ਉਹਦੇ ਵਿੱਚ ਜੋ ਜੋ ਸਾਨੂੰ ਖੁਲਾਸੇ ਹੁੰਦੇ ਗਏ ਸਰ, ਉਹ ਬਹੁਤ ਹੀ ਚੌਂਕਾਉਣ ਵਾਲੇ ਸੀਗੇ। ਕਾਰਨ ਕੀ ਸੀਗਾ ਕਿ ਜਿਹੜਾ ਠੇਕਾ ਚੱਲ ਰਿਹਾ ਉਹ ਕਿੰਨੇ ਕੁ ਏਰੀਆ ਦਾ ਚੱਲਦਾ ਹੈ, ਕਿੰਨੀ ਅਲੋਟਮੈਂਟ ਹੋਈ ਹੈ, ਕੀ ਹੋਇਆ, ਬਹੁਤ ਜ਼ਿਆਦਾ ਰਿਕਾਰਡ ਤਾਂ ਨਗਰ ਨਿਗਮ ਦੇ ਅਧਿਕਾਰੀ ਜਾਂ ਹੋਰ ਡਿਪਾਰਟਮੈਂਟ ਦੇ ਅਧਿਕਾਰੀ ਦੇਣ ਤੋਂ ਹੀ ਇਨਕਾਰੀ ਸੀ। ਬਟ ਹੈ ਕਿ ਕੁਝ ਸਾਡੇ ਵੱਲੋਂ ਆਰਟੀਆਈ ਹੋਰ ਵੀ ਨਾਲ ਡਿਪਾਰਟਮੈਂਟਾਂ ਦੇ ਨਾਲ ਪਾਈਆਂ ਸੀ, ਕੁਝ ਡਿਪਾਰਟਮੈਂਟਾਂ ਨੂੰ ਹੋਰ ਵੀ ਕਰਦੇ ਕਰਾਉਂਦੇ ਸੈਂਕੜੇ ਆਰਟੀਆਈ ਪਾ ਦਿੱਤੀਆਂ ਗਈਆਂ ਤੇ ਉਹਦੇ ਬਾਅਦ ਜਾ ਕੇ ਸਾਨੂੰ ਇਹਦਾ ਸਾਨੂੰ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੋਈਆਂ। ਇਹ ਕਹਿੰਦੇ ਇਸ ਘਪਲੇ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਕਿ ਜਿਹੜਾ ਕੀ ਕਹਿੰਦੇ ਨੇ ਕਿ ਜੇ ਆਪਾਂ ਚੱਲੀਏ ਤਾਂ ਬੰਦੇ ਬੰਦਾ ਸੋਚਦਾ ਯਾਰ ਇਹ ਕੀ ਹੋ ਗਿਆ। ਕਾਰਨ ਕੀ ਹੈ ਕਿ ਇਹਦੇ ਨਾਲ ਤਾਂ ਸਰਕਾਰ ਦੇ ਨਾਲ ਹੀ ਘਪਲਾ ਵਾ।
ਅਨੇਜਾ ਜੀ, ਇੱਥੋਂ ਤੱਕ ਤਾਂ ਸਮਝ ਆ ਗਈ ਵੀ ਬਹੁਤ ਵੱਡਾ ਜਿਹੜਾ ਜਦੋਂ ਇਹ ਸਟਾਰਟਿੰਗ ਹੋਈ, ਪਹਿਲਾਂ ਦੇਖਣ ਨੂੰ ਲੱਗਦਾ ਹੁੰਦਾ, ਸੜਕਾਂ ਦੇ ਸੁਣਿਆ ਸੀ, ਰੇਤਾ ਬਜਰੀ ਦੇ ਸੁਣਿਆ ਸੀ, ਮੋਗੇ ਦੇ ਵਿੱਚ ਆਮ ਹੀ ਸੁਣਦੇ ਰਹਿੰਦੇ ਸੀ ਆਹ ਘਪਲਾ ਹੋ ਗਿਆ, ਇਹ ਪਹਿਲੀ ਵਾਰ ਦੇਖਣ ਨੂੰ ਆਇਆ। ਔਰ ਸਾਡੇ ਦਰਸ਼ਕਾਂ ਨੂੰ ਇਹ ਕਲੀਅਰ ਕਰੋ ਵੀ ਇਸ ਘਪਲੇ ਦੇ ਵਿੱਚ ਸਿੱਧਾ ਸਿੱਧਾ ਸਵਾਲ ਆ ਜਿਹੜਾ ਹੈਗਾ, ਕੌਣ ਕੌਣ ਲੋਕ ਮੋਟੇ ਤੌਰ ਤੇ ਇਨਵੋਲਵ ਨੇ?
ਸਰ, ਇਸ ਘਪਲੇ ਦੇ ਵਿੱਚ ਐਡਵਰਟਾਈਜ਼ਮੈਂਟ ਠੇਕੇਦਾਰ, ਨਗਰ ਨਿਗਮ ਦੇ ਅਧਿਕਾਰੀ ਤੇ ਪ੍ਰਸ਼ਾਸਨ ਦੇ ਹੋਰ ਵੀ ਅਧਿਕਾਰੀ।
ਜੀ ਜੀ
ਕਾਰਨ ਕੀ ਹੈ ਕਿ ਜਿਹੜਾ ਇਹ ਘਪਲਾ ਵਾ, ਬਿਨਾਂ ਅਧਿਕਾਰੀਆਂ ਦੀ ਮਦਦ ਤੋਂ, ਬਿਨਾਂ ਰਾਜਨੀਤਿਕ ਮਦਦ ਤੋਂ ਤੋਂ ਹੋ ਨਹੀਂ ਸਕਦਾ।
ਜੀ ਜੀ
ਕਾਰਨ ਕੀ ਹੈ ਕਿ ਸਾਫ਼ ਸਾਫ਼ ਸਬੂਤ ਹੋਣ ਦੇ ਬਾਵਜੂਦ ਵੀ ਕੋਈ ਜੇ ਅਧਿਕਾਰੀ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਦੇ ਜਾਂ ਕੁਝ ਨਹੀਂ ਕਰਦੇ, ਤਾਂ ਇਹਦਾ ਮਤਲਬ ਸਾਫ਼ ਹੀ ਹੋ ਜਾਂਦਾ ਕਿ ਹਮੀ ਅਧਿਕਾਰੀਆਂ ਦੀ ਮਿਲੀ ਭਗਤ ਹੋਏਗੀ।
ਤੁਹਾਡਾ ਕਹਿਣਾ ਕਿ ਇਹਦੇ ਨਾਲ ਕੁਝ ਨਾ ਕੁਝ ਕੋਈ ਪੋਲੀਟੀਕਲ ਬੰਦੇ ਵੀ ਹੈਗੇ ਆ?
ਬਿਲਕੁਲ ਜੀ ਹੈਗੇ ਜੀ, ਬਿਨਾਂ ਪੋਲੀਟੀਕਲ ਸ਼ਾਇਦ ਤੋਂ ਸਰ ਇਹ ਪੋਸੀਬਲ ਹੀ ਨਹੀਂ ਹੈਗਾ।
ਬਿਲਕੁਲ। ਜੀ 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 ਅੱਛਾ, ਹੁਣ ਤੱਕ ਮਤਲਬ ਕਿ ਤੁਸੀਂ ਕਿੰਨੀ ਕੁ ਸਕਸੈਸ ਮਿਲੀ ਆ? ਤੁਸੀਂ ਇਸ ਘਪਲੇ ਦਾ ਜਿਹੜਾ ਪਰਦਾ ਫਾਸ਼ ਕਰਨ ਜਾ ਰਹੇ ਹੋ, ਕੁਛ ਨਾ ਕੁਛ ਹੋਇਆ ਵੀ ਆ, ਕਿਹੜੇ ਕਿਹੜੇ ਮਹਿਕਮੇ ਨੂੰ ਸਮਨਿੰਗ ਹੋਈ ਆ ਔਰ ਕਿਹੜੇ ਕਿਹੜੇ ਮਹਿਕਮੇ ਨੇ ਜਿਹੜਾ ਹੈਗਾ ਜਿਹੜਾ ਹੈਗਾ ਆਪਣਾ ਸਪਸ਼ਟੀਕਰਨ ਦਿੱਤਾ ਇਹਦੇ ਚ ਆ ਕੇ?
ਸਰ, ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਵਿਜੀਲੈਂਸ ਬਿਊਰੋ ਪੰਜਾਬ ਦੇ ਵੱਲੋਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇੱਕ ਮੋਗਾ ਯੂਨਿਟ ਦੇ ਕੋਲ ਵਿਜੀਲੈਂਸ ਦੇ ਕੋਲ ਕੇਸ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਇੱਕ ਸੈਂਟਰਲ ਵਿਜੀਲੈਂਸ ਦੇ ਵੱਲੋਂ, ਠੀਕ ਹੈ ਜੀ, ਉਹਨਾਂ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ। ਇੱਕ ਰਾਜਪਾਲ ਦੇ ਵੱਲੋਂ ਵੀ ਮੋਗਾ ਜ਼ਿਲ੍ਹੇ ਵਿੱਚ ਉਹ ਆਊਟਡੋਰ ਮੀਡੀਆ ਐਡਵਰਟਾਈਜ਼ਮੈਂਟ ਨਾਲ ਸੰਬੰਧ ਹੋਏ ਨੁਕਸਾਨ ਦੀ, ਠੀਕ ਹੈ, ਰਿਪੋਰਟ ਡੀਸੀ ਤੋਂ ਮੰਗੀ ਗਈ ਹੈ, ਜਿਹਦੀ ਕਿ ਇਨਕੁਆਇਰੀ ਜਿਹੜੀ ਹੈ ਕਿ ਏਡੀਸੀ ਰੂਰਲ ਡਿਵੈਲਪਮੈਂਟ ਕਰ ਰਹੇ ਆ। ਤੇ ਉਹਦੇ ਉਹਦੇ ਵਿੱਚ ਸਮਨਿੰਗ ਦੇ ਵਿੱਚ ਸਰ ਐਨਐਚਆਈ, ਨਗਰ ਨਿਗਮ, ਪੀਡਬਲਯੂਡੀ, ਡੀਪੀਆਰਓ ਦਫ਼ਤਰ, ਤੇ ਇਹਨਾਂ ਨੂੰ ਸਮਨਿੰਗ ਕਰਕੇ ਇਹਨਾਂ ਤੋਂ ਰਿਕਾਰਡ ਮੰਗਿਆ ਗਿਆ ਤੇ ਜੋ ਵੀ ਇਹਨਾਂ ਦੇ ਘਪਲੇ ਹੋਏ ਜਾਂ ਕੁਛ ਹੈਗੇ, ਉਹਦੇ ਸੰਬੰਧ ਸਾਰਾ ਚੱਲ ਰਿਹਾ ਵਾ।
ਅਨੇਜਾ ਜੀ, ਸਾਡੇ ਦਰਸ਼ਕਾਂ ਨੂੰ ਮੋਟਾ-ਮੋਟਾ ਸਮਝਾਓ, ਜਿਹੜੇ ਸ਼ਹਿਰ ਮੋਗਾ ਦੇ ਵਿੱਚ ਜਿੰਨੇ ਵੀ ਐਡਵਰਟਾਈਜ਼ਮੈਂਟ ਦੇ ਪੋਲ ਲੱਗੇ ਹੋਏ, ਯੂਨੀਪੋਲ ਜਿਨ੍ਹਾਂ ਨੂੰ ਕਹਿ ਦਿੰਦੇ ਆ, ਉਹਨਾਂ ਦੀ ਜਿਹੜੀ ਹੈਗੀ ਆ ਜਿਹੜੀ ਰੇਟਿੰਗ ਕੀ ਆ ਔਰ ਠੇਕੇਦਾਰ ਕੀ ਰੇਟਿੰਗ ਦੇ ਹਿਸਾਬ ਨਾਲ ਉਹ ਲੈ ਰਿਹਾ, ਕਿੰਨਾ ਕੁ ਸਰਕਾਰੀ ਰੇਟ ਦਾ ਔਰ ਠੇਕੇਦਾਰ ਦਾ ਆਪਣੇ ਮਨ ਮਨ ਮਰਜ਼ੀ ਦੇ ਜਿਹੜੇ ਰੇਟ ਬਣਾਏ ਹੋਏ ਨੇ, ਜਿਹੜੀ ਸਪੈਸੀਫਿਕੇਸ਼ਨ ਆ ਉਹ ਕੀ ਆ ਔਰ ਠੇਕੇਦਾਰ ਕੀ ਲੈ ਰਿਹਾ ਵਾ, ਕਿੰਨਾ ਕੁ ਗੈਪ ਆ ਇਹਨਾਂ ਦੋਨਾਂ ਦੇ ਵਿੱਚ?
ਸਰ, ਮੇਰੇ ਕੋਲ ਜਿਵੇਂ ਕਿ ਮੈਂ ਤੁਹਾਨੂੰ ਇੱਕ ਡਾਕੂਮੈਂਟ ਕਾ ਦਿਖਾਉਣਾ ਚਾਹੂੰਗਾ ਕਿ ਜਿਹੜਾ ਕਿ ਬਾਅਦ ਚ ਤੁਹਾਨੂੰ ਮੈਂ ਤੁਸੀਂ ਦੇਖ ਵੀ ਸਕਦੇ ਹੋ। ਇਹ ਡਾਕੂਮੈਂਟ ਦੇ ਵਿੱਚ ਵੀ ਸਰ ਕੀ ਹੈ ਕਿ ਨਗਰ ਨਿਗਮ ਨੇ ਸਾਫ਼ ਲਿਖਿਆ ਸੀਗਾ ਕਿ ਜਿਹੜਾ ਠੇਕਾ ਦੇਣ ਤੋਂ ਪਹਿਲਾਂ ਛਿਆਲੀ ਰੁਪਏ ਪਲੱਸ ਟੈਕਸ ਦੇ ਹਿਸਾਬ ਨਾਲ ਠੇਕਾ ਟੈਕਸ ਵਸੂਲ ਜਾਂ ਕਿਰਾਇਆ ਵਸੂਲ ਕੀਤਾ ਜਾਂਦਾ ਸੀ। ਠੀਕ ਹੈ ਜੀ। ਇੱਕ ਇਹਨਾਂ ਨੇ ਮਤਾ ਵੀ ਪਾਸ ਪਾਸ ਕੀਤਾ ਸੀ ਜਿਹਦੇ ਚ ਇਕਤਾਲੀ ਰੁਪਏ ਤੋਂ ਵਧਾ ਕੇ ਛਿਆਲੀ ਰੁਪਏ ਦਾ ਰੇਟ ਕੀਤਾ ਗਿਆ ਸੀ। ਉਹ ਤੋਂ ਬਿਨਾਂ ਨਗਰ ਨਿਗਮ ਦਾ ਕੋਈ ਵੀ ਮਤਾ ਜਾਂ ਕੁਝ ਵੀ ਐਸੀ ਸਾਨੂੰ ਕੋਈ ਅਪਰੂਵਲ ਹੁਣ ਤੱਕ ਨਾ ਤਾਂ ਮਿਲੀ, ਨਾ ਅਧਿਕਾਰੀ ਨੇ ਦਿਖਾਈ ਆ ਜੀ ਕਿ ਇਹ ਹੋਵੇ ਕਿ ਚਾਲੀ ਰੁਪਏ ਤੋਂ ਵੱਧ ਦਾ ਹੋਇਆ। ਹਾਂ, ਜਦੋਂ ਇਹ ਠੇਕਾ ਦਿੱਤਾ ਗਿਆ, ਠੇਕੇ ਦੇ ਵਿੱਚ ਜ਼ਰੂਰ ਪਰਸੈਂਟੇਜ ਦੇ ਵਿੱਚ ਆ ਗਿਆ ਕਿ ਦੋ ਪਰਸੈਂਟ ਤੋਂ ਵੱਧ ਪੰਜ ਪੰਜ ਪਰਸੈਂਟ ਦਾ ਸਾਲ ਦਾ ਵਾਧੇ ਦਾ ਜ਼ਰੂਰ ਪ੍ਰੋਵੀਜ਼ਨ ਇੱਕ ਉਹ ਵੀ ਐਗਰੀਮੈਂਟ ਜਾਂ ਟੈਂਡਰ ਚ ਪਾਈ ਗਈ ਆ। ਅਦਰਵਾਈਜ਼ ਕੋਈ ਮਤਾ ਜਾਂ ਕੁਝ ਹੋਰ ਇਹਦੇ ਚ ਸਾਨੂੰ ਨਹੀਂ ਮਿਲਿਆ।
ਅਹ ਅਨੇਜਾ ਜੀ, ਅਹ ਸਾਡੇ ਦਰਸ਼ਕਾਂ ਨੂੰ ਇਹ ਸਮਝਾਓ ਕਿ ਇਹਦੇ ਵਿੱਚ ਜਿਹੜਾ ਮੋਟਾ-ਮੋਟਾ ਥੋੜੀ ਜਿਹੀ ਜਿਹੜੀ ਹੈਗੀ ਆ, ਇਹ ਕਿਉਂਕਿ ਗੁੰਝਲਦਾਰ ਮਸਲਾ ਵਾ, ਅੱਜ ਤੱਕ ਕਿਸੇ ਦੇ ਧਿਆਨ ਦੇ ਵਿੱਚ ਨਹੀਂ ਸੀ ਇਸ ਤਰ੍ਹਾਂ ਆਇਆ। ਔਰ ਇਹ ਦੱਸੋ ਵੀ ਜਿਹੜੇ ਜਿੰਦੇ ਵੀ ਤੁਸੀਂ ਮੋਗਾ ਸ਼ਹਿਰ ਦੇ ਵਿੱਚ ਬੋਰਡ ਆ ਜਿਹੜੇ ਡਿਸਪਲੇ ਹੁੰਦੇ ਆ, ਕੁਝ ਸਰਕਾਰ ਦੇ ਸਰਕਾਰ ਦੀਆਂ ਐਡਾਂ ਹੁੰਦੀਆਂ ਜਿਹਦੇ ਵਿੱਚ ਸਰਕਾਰ ਨੇ ਮਿੱਥੇ ਹੁੰਦੇ ਆ, ਕੁਝ ਜਿਹੜੇ ਪ੍ਰਾਈਵੇਟ ਆ, ਜਿੰਨੀ ਵੀ ਐਡ ਹੋਈ ਆ, ਕੋਈ ਪੋਲੀਟੀਕਲ ਐਡ ਲੱਗੀ ਵੀ ਆ, ਕੋਈ ਲੋਹੜੀ ਦੇ, ਦੀਵਾਲੀ ਦੇ ਮੈਸੇਜ ਹੁੰਦੇ ਆ, ਉਹ ਡਿਸਪਲੇ ਕੀਤੇ ਜਾਂਦੇ ਨੇ। ਇਹਨਾਂ ਤੋਂ ਜਿਹੜੀ ਹੈਗੀ ਆ ਜਿਹੜੀ ਕਮਾਈ ਆ ਉਹ ਨਗਰ ਨਿਗਮ ਨੂੰ ਜਾਂਦੀ ਆ, ਔਰ ਉਸ ਤੋਂ ਬਾਅਦ 'ਚ ਕਿਸੇ ਖਾਸ ਬੰਦੇ ਨੂੰ ਇਹਦੇ ਕਿਵੇਂ ਬੈਨੀਫਿਟ ਦਿੱਤੇ ਗਏ ਆ?